ਪਿਆਰੇ sangrur ਵਾਸੀਓ, ਸੱਤ ਸਮੁੰਦਰੋਂ ਪਾਰ ਸਰੀ ਕੈਨੇਡਾ ਤੋਂ ਤੁਹਾਡਾ ਆਪਣਾ jaiteg singh anant ਅੱਜ ਤੁਹਾਨੂੰ ਤੇ sangrur ਹਲਕੇ ਦੇ ਵੋਟਰਾਂ ਨੂੰ ਪੁਰਜ਼ੋਰ ਅਪੀਲ ਕਰਨ ਲਈ ਇਹ ਛੋਟਾ ਜਿਹਾ ਸੁਨੇਹਾ ਦੇਣ ਦਾ ਯਤਨ ਕਰ ਰਿਹਾ। ਆਪ ਭਲੀ ਭਾਂਤ ਇਸ ਗੱਲ ਤੋਂ ਵਾਕਫ ਹੋ ਕਿ ਭਾਰਤ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪੰਜਾਬ ਵਿੱਚ ਚੋਣਾਂ 1 ਜੂਨ ਨੂੰ ਹੋ ਰਹੀਆਂ ਹਨ। sangrur ਹਲਕੇ ਤੋਂ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਗਏ ਹਨ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਰਮਨ ਪਿਆਰਾ simranjit singh mann ਨੂੰ ਖੜ੍ਹਾ ਕੀਤਾ ਗਿਆ ਹੈ। simranjit singh mann ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਉਹਨਾਂ ਵੱਲੋਂ ਸਿੱਖ ਕੌਮ ਪ੍ਰਤੀ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ, ਜਿਨ੍ਹਾਂ ਬਲੂ ਸਟਾਰ ਦੇ ਖਿਲਾਫ ਰੋਸ ਵਜੋਂ ਆਪਣੇ ਉੱਚ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਫਿਰ ਲੰਮਾ ਸਮਾਂ ਉਹ ਭਾਗਲਪੁਰ ਦੀਆਂ ਜੇਲ੍ਹਾਂ ਦੇ ਵਿੱਚ ਸਰਕਾਰੀ ਦਮਨ ਤਸ਼ੱਦਦ ਦਾ ਸ਼ਿਕਾਰ ਹੋਏ ਔਰ ਉਹ ਤਸ਼ੱਦਦ ਉਹਨੇ ਆਪਣੇ ਪਿੰਡੇ ਤੇ ਝੱਲਿਆ। ਸੱਚ ਤੇ ਹੱਕ ਦਾ ਪਹਿਰੇਦਾਰ, ਸਿੱਖਾਂ ਦੇ ਦਿਲਾਂ ਦੀ ਧੜਕਣ ਸਿਮਰਨਜੀਤ ਸਿੰਘ, ਜੋ ਇੱਕ ਨਿਡਰ, ਦਲੇਰ, ਸੂਝਵਾਨ, ਪੰਜਾਬੀਆਂ ਦਾ ਹਰਮਨ ਪਿਆਰਾ ਤੁਹਾਡੇ ਆਪਣੇ ਹਲਕੇ ਦੇ ਵਿੱਚੋਂ ਇਸ ਵਕਤ ਖੜ੍ਹੇ ਹਨ। ਆਓ ਅਸੀਂ ਸਾਰੇ ਆਪਣਾ ਕੀਮਤੀ ਵੋਟ ਉਹਨਾਂ ਨੂੰ ਪਾ ਕੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਕਾਮਯਾਬ ਕਰੀਏ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮੈਂ ਇਹਦੇ ਨਾਲ ਹੀ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਪਹਿਲੀ ਵਾਰ ਉਹ ਤਰਨਤਾਰਨ ਹਲਕੇ ਤੋਂ ਇਲੈਕਸ਼ਨ ਖੜ੍ਹੇ ਸਨ ਤਦ ਉਹ ਜੇਲ੍ਹ ਦੇ ਵਿੱਚ ਸਨ। ਜੇਲ੍ਹ ਦੇ ਵਿੱਚੋਂ ਉਹਨਾਂ ਨੇ ਹਿੰਦੁਸਤਾਨ ਦਾ ਇੱਕ ਇਹੋ ਜਿਹਾ ਰਿਕਾਰਡ ਸਿਰਜਿਆ ਸੀ ਜਿਹਨੂੰ ਅਜੇ ਤੱਕ ਕੋਈ ਮਿਟਾ ਨਹੀਂ ਸਕਿਆ। ਉਹ 4.5 ਲੱਖ ਵੋਟਾਂ ਦੀ ਲੀਡ ਦੇ ਨਾਲ ਜੇਲ੍ਹ ਦੇ ਅੰਦਰੋਂ ਜਿੱਤੇ ਸਨ। ਮੈਂ ਉਹਨਾਂ ਦੋਸਤਾਂ, ਮਿੱਤਰਾਂ, ਸਨੇਹੀਆਂ ਨੂੰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦਾ ਪਿਛੋਕੜ ਜ਼ਿਲ੍ਹਾ sangrur ਦੇ ਨਾਲ ਹੈ, ਕਿ ਆਓ ਤੁਸੀਂ ਆਪਣੇ ਹਲਕੇ ਦੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ, ਸਨੇਹੀਆਂ ਨੂੰ ਬੇਨਤੀ ਕਰੋ ਕਿ ਇਹ ਜਿਹੜਾ ਪ੍ਰੈਸਟੀਜ ਸੀਟ ਹੈ, ਇੱਥੇ ਉਹ ਸਾਰੇ simranjit singh mann ਨੂੰ ਵੋਟ ਦੇ ਕੇ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਤੁਹਾਡੇ ਮਸਲੇ ਪਾਰਲੀਮੈਂਟ ਦੇ ਵਿੱਚ ਉਹ ਚੁੱਕਣਗੇ ਔਰ ਤੁਹਾਡੀ ਆਵਾਜ਼ ਬਣਨਗੇ। ਆਓ, ਜੇਕਰ ਤੁਸੀਂ ਆਪਣੀ ਆਵਾਜ਼ ਪਾਰਲੀਮੈਂਟ 'ਚ ਲੈ ਜਾਣਾ ਚਾਹੁੰਦੇ ਹੋ ਤੇ simranjit singh mann ਦੇ ਹੱਥ ਮਜ਼ਬੂਤ ਕਰੋ। ਮੈਂ ਇਹ ਬੇਨਤੀ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।